ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਬਰਟ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਹੌਲੇ ਭਾਅ 'ਚ ਤੁਹਾਨੂੰ ਦਿਖਾਵਾਂਗੇ ਤੇ ਦੋ ਸੱਜਣਾ ਸੂਈਆਂ ਮੱਝਾਂ ਤੁਹਾਨੂੰ ਦਿਖਾਉਣੀਆਂ ਆ। ਤੇ ਬਾਕੀ ਇੱਥੇ ਆ ਕੇ ਆਪਣੀਆਂ ਚਵਾਈ ਕਰਕੇ, ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ। ਇਹ ਆ ਵੀ ਤਸੱਲੀ ਆਪਣੀ ਇੱਥੋਂ ਹੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਕਾਇਮ ਜੇ ਸਿਹਤਾਂ ਅੱਗੇ ਨਾ?
ਹਾਂਜੀ ਹਾਂਜੀ, ਫਰਕ ਜੇ ਹੁਣ ਤੇ।
ਠੀਕ ਹੈ, ਇਹ ਪੱਟੀਆਂ ਪੁੱਟੀਆਂ ਹੋਣੀ ਦਈਆਂ ਜੇ ਉਤਰਾ ਹੀ ਹਨਾ?
ਹਾਂਜੀ। ਹਾਂਜੀ ਹਾਂਜੀ, ਪੱਟੀਆਂ ਤੇ ਹੁੰਦੀਆਂ ਜੀ।
ਠੀਕ ਹੈ।
ਹਾਂਜੀ।
ਤੇ ਬਾਕੀ ਇਹ ਆ ਵੀ ਚਲੋ ਨਾਲ ਨਾਲ ਕੰਮ ਵੀ ਚੱਲੀ ਜਾਣਾ ਨਾਲ ਨਾਲ, ਉਹ ਵੀ ਹੁਣ ਕੰਮ ਛੱਡਿਆ ਵੀ ਫਿਰ ਸੂਤਰ ਨਹੀਂ ਆਉਂਦਾ ਬਿਲਕੁਲ ਹੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਪਤਾ ਤੁਹਾਨੂੰ ਭਾਜੀ, ਕੰਮ ਛੱਡਿਆ ਹੁਣ ਫਿਰ ਸੂਤਰ ਨਹੀਂ ਹੁੰਦਾ।
ਠੀਕ ਹੈ।
ਹਾਂਜੀ ਹਾਂਜੀ।
ਵੀਰ ਦੇ ਸਿਰ 'ਤੇ ਜਿਹੜਾ ਆਪਰੇਸ਼ਨ ਹੋਇਆ ਸੀ, ਆਪਾਂ ਦੇਖ ਸਕਦੇ ਹਾਂ ਜੇ ਪੱਟੀ ਉਤਰੇ ਬੰਨੀ ਆ ਤੇ ਉਹ ਗੱਲ ਕਰਨ ਦੇ ਸੀ। ਤੇ ਨਾਮ ਇੱਕ ਵਾਰੀ ਦੱਸ ਦਿਓ ਆਪਣਾ
ਨਾਂ ਰੋਬਰਟ ਜੀ, ਪਿੰਡ ਰਾਏਪੁਰ, ਜ਼ਿਲ੍ਹੇ ਨਾਲ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 9781387936।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਫਿਰ ਆ ਝੋਟੀ ਤੋਂ ਕਰ ਲਈਏ ਹਨਾ?
ਤੋਂ ਕਰ ਲਓ।
ਕਿੰਨੇ ਕੁ ਚਿਰ ਦੀ ਸੂਈ ਆ ਇਹ?
ਇਹਨੂੰ ਸੂਈ ਨੂੰ ਅੱਜ ਹੋਈ ਗਏ ਜੇ 15 ਦਿਨ ਹੋ ਗਏ ਹੋਣੇ। ਕੱਟਾ ਦੇ ਮਗਰ ਜੀ।
15 ਦਿਨ ਹੋ ਗਏ ਆ ਇਹਨੂੰ ਸੂਈ।
ਉਹ ਪਰਲਾ ਕੱਟਾ ਇੱਧਰਲਾ।
ਆ ਜਿਹੜਾ ਕੰਬਲ ਵਾਲਾ ਕੱਟਾ ਜੇ ਇਹਦਾ, ਤੇ ਆ ਬੋਰੀ ਵਾਲੀ ਕੱਟੀ ਜੇ ਦੂਸਰੇ ਨੰਬਰ ਵਾਲੀ ਮਾਈ ਦੀ।
ਬੋਰੀ ਵਾਲਾ।
ਤਾਜ਼ੇ ਹੀ ਆ ਬੱਚੇ, ਚਲੋ ਬਹੁਤੇ ਦਿਨਾਂ ਦੇ ਨਹੀਂ ਆ। ਤੇ ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ?
ਦੁੱਧ ਹੋਣੇ ਦੇ ਕੰਡੇ ਵਾਲਾ 10 ਕਿਲੋ ਹੋਊਗਾ, ਪਰ 9 ਕਿਲੋਆਂ ਦੀ ਵੀ ਫੁੱਲ ਗਰੰਟੀ ਹੋਊਗੀ, ਕੋਈ ਧਾਰ ਨਾ ਮਾਰੇ ਵੀਰ।
ਤੇ ਸੂਆ?
ਦੂਜਾ ਸੂਆ ਜੀ।
ਸੂਆ ਦੂਸਰਾ ਆ ਤੇ 9-10 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਬਾਕੀ ਥਣ ਵੀ ਕਾਫੀ ਚੰਗਾ ਲੱਗਾ ਹੈ। ਥੋੜੀ ਜਿਹੀ ਅੱਗੇ ਕਰਿਆ ਵੀਰ ਜੀ, ਖੋਲ ਲਓ। ਆਹ ਦੇਖ ਸਕਦੇ ਜੀ, ਕਾਫੀ ਪਿਆਰਾ ਥਣ ਆ। ਅਗਲੇ ਪਿਛਲੇ ਥਣ ਚੰਗੇ ਆ ਜਿਹੜੇ। ਤੋਰ ਦੋ ਫਿਰ ਇੱਕ ਵਾਰੀ, ਚੰਗੇ ਗੈਪ ਤੇ ਆ। ਤੇ ਚਿਹਰੇ ਤੋਂ ਵੀ ਆਪਾਂ ਦੇਖ ਸਕਦੇ ਸੋਹਣੀ ਆ, ਚੰਗੇ ਕੱਦ ਕਾਠ ਤੇ ਆ ਜਿਹੜੀ।
ਕੱਦ ਕੁੱਦ ਵੀ ਪੂਰਾ ਵੱਡਾ ਹੈ।
ਇਹ ਆ ਵੀ ਸ਼ੌਕੀਨ ਝੋਟੀ ਆ, ਫੱਬਦੀ ਆ, ਘਰੇ ਬੱਝੀ ਵੀ ਸੋਹਣੀ ਲੱਗੂਗੀ।
ਨਾ ਪੁੱਤ।
ਬਿਲਕੁਲ ਛੋਟੇ ਸਿੰਗ ਦੀ, ਗੋਲ ਸਿੰਗ ਦੀ ਆ। ਕਈ ਵੀਰਾਂ ਨੂੰ ਹੁੰਦਾ ਵੀ ਦੁੱਧ ਭਾਵੇਂ ਕਿਲੋ 2 ਕਿਲੋ ਘੱਟ ਵੀ ਹੋਵੇ ਤੇ ਪਰ ਘਰੇ ਬੱਝਾ ਸੋਹਣਾ ਲੱਗੇ ਪਸ਼ੂ। ਤੇ ਬੜੇ ਸ਼ਾਂਤ ਜਿਹੇ ਸੁਭਾਅ ਦੀ ਹੈ। ਲੈ ਜਾਓ ਵੀਰ ਜੀ।
ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਤੇ ਦੇ ਦਈਏ 1.5 ਦੀ,
ਕਰ ਦਈਏ ਕੋਈ ਮਾਨਤਾਨ ਵਿੱਚੋਂ?
ਲੱਖ ਪੂਰੇ ਦੇ ਦਈਏ।
ਝੋਟੀ ਠੰਡੀ ਠੁੰਡੀ ਬਹੁਤ ਹੈ ਜੀ।
ਅੱਛਾ, ਪੂਰੇ ਲੱਖ ਦੀ।
ਹਾਂਜੀ,
ਠੀਕ ਹੈ, ਬਾਕੀ ਮੌਕੇ ਤੇ ਹੋਰ ਕਰ ਦੋਗੇ?
95 ਦੇ ਦਈਏ, 93,000 ਦੀ ਦੇ ਦਾਂਗੇ।
95,000 ਦੀ ਦੇ ਦਿਓ ਚਲੋ।
ਚਲੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਝੋਟੀ ਵਿਖਾ ਦਿਓ ਜੀ ਇੱਕ ਵਾਰ ਪੂਰੀ।
ਬਾਕੀ ਉਹ ਦੇਖ ਸਕਦੇ ਜੀ, ਅੱਗੇ ਪਿੱਛੇ ਹਵਾਨਾ ਜਿਹੜਾ ਇਹਦਾ ਚੰਗਾ ਵਾ।
ਹੋਰ ਖੁੱਲਾ ਮਾਨਦਾਨ ਕਰ ਦਾਂਗੇ ਵਿੱਚੋਂ।
ਆ ਵਿਖਾਇਓ ਜੀ ਪਿੱਛੋਂ।
ਹਾਂ, ਦੇਖ ਸਕਦੇ, ਠੀਕ ਹੈ ਜੀ। ਤੇ ਹੁਣ ਜਿਹੜੀ ਤੁਹਾਨੂੰ ਦਿਖਾਉਣੀ ਆ ਹਵਾਨੇ ਤੇ ਨਾੜਾਂ ਉਹਦੀਆਂ ਇੱਕ ਵਾਰੀ ਦੇਖ ਸਕਦੇ ਤੁਸੀਂ। ਜਿਹੜੇ ਵੀਰਾਂ ਨੂੰ ਹੁੰਦਾ ਵੀ ਹਵਾਨੇ ਤੇ ਨਾੜਾਂ ਚੰਗੀਆਂ ਹੋਣ, ਤੇ ਉਹਨਾਂ ਵੀਰਾਂ ਵਾਸਤੇ ਆ ਖਾਸ ਕਰਕੇ ਅੱਜ ਜਿਹੜੀ। ਅਗਲੇ ਪਿਛਲੇ ਥਣ ਵੀ ਚੰਗੇ ਗੈਪ ਤੇ ਆ। ਤੇ ਇਹ ਕਿੰਨੇ ਕੁ ਚਿਰ ਦੀ ਸੂਈ ਵੀਰ ਜੀ?
ਝੋਟੀ ਪਰੇ ਕਰ।
ਉਹਦਾ ਇੱਕ ਹਫ਼ਤੇ ਤੋਂ ਘੱਟ ਹੀ ਦਿਨ ਹੋਏ ਨੇ, ਮਗਰ ਕੱਟੀ ਹੈ।
ਇਹ ਵੀ ਤਾਜ਼ੀ ਹੈ ਭਾਜੀ।
ਇਹਦੇ ਮਗਰ ਕੱਟੀ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ। ਦੁੱਧ ਬਹੁਤਾ ਨਹੀਂ ਤੇ ਭਾਜੀ 12-13 ਕਿਲੋ ਚਵਾਈ ਜਾਊਗੀ। ਹੁਣ ਕੰਡੇ ਵਾਲਾ ਬੋਲਾ ਗਿਣ ਲੇ ਕੋਈ ਵੀਰ ਗਿਣ ਲੇ, 8-9 ਕਿਲੋ ਹੁਣ ਹੋਊਗਾ।
ਅੱਛਾ, 8-9 ਲੀਟਰ ਹੈਗਾ ਹੁਣ।
ਹਾਂਜੀ, ਭਾਵੇਂ ਕੋਈ ਦੁੱਧ ਗਿਣ ਲੇ ਤੇ ਭਾਵੇਂ ਕੋਈ ਬੋਲਾ ਗਿਣ ਲੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਚੰਗੀ ਭਾਰੀ ਹੈ ਮੱਝ, ਉਤਰਾ ਹੈਗੀ ਮਦਰੀ ਗੋਟੀ ਦੀ ਆ, ਤੇ ਇਹ ਆ ਵੀ ਗੋਲ ਹੈ ਮੱਝ ਪੂਰੀ, ਫੱਬਦੀ ਆ ਪੂਰੀ। ਹਵਾਨੇ ਤੇ ਦੋਨਾਂ ਪਾਸੇ ਨਾੜਾਂ ਜਿਹੜੀਆਂ ਉਤਰਾਂ ਵਾ। ਲੈ ਜਾਓ ਵੀਰ ਜੀ।
ਵਿਖਾਇਓ ਭਾਜੀ ਇਧਰੋਂ ਕਰੋ ਲਾਗੇ ਬਣਾ। ਵੇਖੋ ਨਾੜਾ ਨੂੜਾ, ਦੁੱਧ ਵਾਲੀ ਹੈ ਮਹੀਂ ਜੀ, ਰਾਤੀ ਆਇਆ ਸਾਰਾ ਮਾਲ।
ਆਹ ਦੇਖ ਸਕਦੇ ਜੀ। ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ
ਇਹ ਵੀ ਦੇ ਦਈਏ ਲੱਖ ਦੀ,
ਇੱਕੋ ਜਿਹੀਆਂ ਹੀ ਕਰ ਦਈਏ ਦੋਵੇਂ, ਨਹੀਂ ਤੇ?
93 93 ਦੀ।
ਹਾਂਜੀ।
ਇਹ 90 ਦੇ ਦਾਂਗੇ, 93 ਤੇ ਵੀ ਇਹ ਵੀ 90 ਦੇ ਦਾਂਗੇ, ਉਹ ਵੀ 90 ਦੀ, ਭਾਵੇਂ ਕੋਈ ਇਹ 90 ਦੀ ਲੈ ਲੇ।
ਅੱਛਾ ਅੱਛਾ, ਭਾਵੇਂ ਕੋਈ 90 ਦੀ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ, ਹਨਾ।
ਹਾਂਜੀ ਹਾਂਜੀ।
ਜਾਂ ਵਿਖਾਇਓ ਭਾਜੀ ਇਧਰ ਮਗਰੋਂ ਬੜੀ।
ਚਲੋ ਕੋਈ ਜੋੜਾ ਲਏਗਾ ਤੇ ਘਰੋਂ ਕਰ ਦਾਂਗੇ ਮਾਨਤਾਨ ਪੂਰਾ।
ਤੇ ਜੋ ਕੋਈ ਜੋੜਾ ਕੋਈ ਲਊਗਾ ਤੇ ਹੋਰ ਮਾਨਤਾਨ ਮੌਕੇ ਤੇ ਹੋ ਜਾਊਗਾ। ਤੇ ਹੁਣ ਗਾਵਾਂ ਜਿਹੜੀਆਂ ਦੋ ਬਾਹਰ, ਤੇ ਹੁਣ ਆਹ ਜਿਹੜੀ ਗਾਂ ਜੇ
ਇਹਦੇ ਕੋਲੋਂ ਕੰਡੇ ਵਾਲਾ 14 ਕਿਲੋ ਤਿਆਰ ਹੋਊਗਾ ਦੁੱਧ ਹੁਣੇ।
ਤਿਆਰ ਜੇ,
ਕੰਡੇ ਵਾਲਾ ਤਿਆਰ, ਇਹਦਾ ਬੱਚਾ ਮਰ ਗਿਆ ਜੀ।
ਤੋਰੋ ਫਿਰ ਇਹਨਾਂ ਵੀ, ਬੱਚਾ ਨਹੀਂ ਹੈਗਾ ਇਹਦਾ। ਥਾਣੇ ਤੇ ਦੇਖ ਸਕਦੇ ਜੇ ਲਾਗੇ ਤੋਂ। ਲੈ ਜਾ,
ਡਰਦੀ ਡਰਦੀ ਜੇ ਤੁਹਾਡੇ
ਅੱਜ ਲੈ ਆਓ।
ਡਰ ਜਾਣੀ ਜੀ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਇਹਦਾ ਦੇ ਦਈਏ 35 ਦੀ, 35 ਦੇ ਦਈਏ,
ਹਾਂਜੀ, ਕਰ ਦੋ ਮਾਨਤਾਨ।
3000 ਛੱਡ ਦਈਏ,
ਅੱਛਾ, 32,000 ਦੀ। ਠੀਕ ਆ, ਜਾਣ ਦੋ 32 ਦੀ,
30,000 ਦੀ ਦੇ ਦਾਂਗੇ।
ਦੇਣੀ ਹੈ ਜੀ, ਹਾਂ ਨਾ ਬਸ 30,000 ਪੂਰੇ ਦੀ।
30 ਦੀ। ਠੀਕ ਹੈ ਜੀ, ਪੂਰੇ 30,000 ਦੀ ਦੇ ਦੇਣੀ ਹੈ।
ਹਾਂਜੀ,
ਦੁੱਧ 14 ਲੀਟਰ ਚਵਾ ਦੋਗੇ ਘਰੋਂ?
13-14 ਕਿਲੋ ਖੁੱਲਾ ਜਿਹੜਾ ਤੁਹਾਡੇ ਘਰ ਕੋਈ ਚਾਰ ਡੰਗ ਚ ਹੋਵੇ ਤੇ ਵੀਰ ਭਰਾ ਸਾਈ ਆਪਣੀ ਸਮਝਦਾਰੀ ਨਾਲ ਪਾਇਆ ਕਰੋ। ਮੁੜ ਕੇ ਕਹਿੰਦੇ ਵੀ ਸਾਈਆਂ ਸਾਡੀਆਂ ਵਾਪਸ ਕਰ ਦਿਓ, ਸਾਡੇ ਕੋਲ ਘਰ 'ਚ ਸਲਾਹ ਨਹੀਂ ਬਣੀ, ਇਦਾਂ ਉਦਾਂ ਉਹ ਨਾ ਕੰਮ ਕਰਿਆ ਕਰੋ।
ਠੀਕ ਹੈ ਜੀ।
ਹਾਂਜੀ
ਇਹ ਆ ਵੀ ਪਹਿਲਾਂ ਕੋਈ ਸਲਾਹ ਕਰਕੇ ਫੇਰ ਹੀ ਕੋਈ ਸਾਈ ਪਾਵੇ।
ਹਾਂਜੀ ਹਾਂਜੀ, ਸਲਾਹ ਕਰਕੇ ਫੇਰ ਹੀ ਕੋਈ ਸਾਈ ਪਾਵੇ ਆਪਣੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਐਂਡ ਤੇ ਆ ਗਈ ਜੀ। ਇਹਦੇ ਵੀ ਥਣ ਦੇਖ ਸਕਦੇ ਜੀ। ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ ਵੀ ਓਨਾ ਹੀ ਭਾਜੀ, 12-13 ਕਿਲੋ ਕੰਡੇ ਵਾਲਾ ਤਿਆਰ ਜਿਹੜਾ।
ਠੀਕ ਹੈ, ਤੋਰੋ ਹਾਂ ਫਿਰ ਇਹਨੂੰ ਵੀ। ਬੱਚਾ ਇਹਦਾ ਵੀ ਨਹੀਂ ਹੈਗਾ?
ਇਹਦਾ ਵੀ ਨਹੀਂ ਹੈਗਾ।
ਲਗਭਗ ਸੇਮ ਜੇ ਦੁੱਧ ਆ ਦੋਵਾਂ ਦੇ ਕੋਲ, ਕੋਈ ਕਿਲੋ ਉੱਪਰ ਥੱਲੇ ਹੋ ਸਕਦਾ ਵਾ। ਤੇ ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ, ਕੱਦ ਕਾਠ ਉਤਰਾ ਚੰਗੇ ਇਹਨਾਂ ਗਾਵਾਂ ਦੇ। ਇਹ ਆ ਵੀ ਹੁਣ ਮੌਸਮ ਠੰਡਾ ਵਾ, ਧੁੰਦ ਧੁੰਦ ਬਾਹਰ ਪੂਰੀ ਪਈ, ਉਹਦੇ ਕਰਕੇ ਨਵਾਈਆਂ ਨਵਾਈਆਂ ਨਹੀਂ ਆ, ਤੇ ਇਹ ਪੂਰੀਆਂ ਰੱਜੀਆਂ ਰੱਜੀਆਂ ਹੋਈਆਂ। ਲੈ ਜਾਓ ਵੀਰ ਜੀ। ਬਾਕੀ ਕੱਦ ਕਾਠ ਦੀ ਚੰਗੀ ਉੱਚੀ ਉਤਰੇ ਵੀ। ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਇਹ ਵੀ ਦੇ ਦਈਏ 35 ਦੀ।
35 ਦੀ ਕਿ ਇੱਕੋ ਜਿਹੀਆਂ ਕਰ ਦਈਏ ਦੋਵੇਂ?
ਹਾਂਜੀ, ਚਲੋ ਇੱਕੋ ਜਿਹੀਆਂ ਕਰ ਦਿੰਦੇ, ਭਾਵੇਂ ਕੋਈ 30 ਦੀ ਆਹ ਲੈ ਜੇ ਤੇ ਭਾਵੇਂ ਉਹ ਲੈ ਜੇ, ਜੋੜਾ ਵੀ ਖੜੇਗਾ ਤਾਂ ਵੀ 60,000 ਦਾ ਦੇਣਾ, ਕੱਲੀ ਕੱਲੀ ਖੜੇਗਾ ਤਾਂ ਵੀ 30-30 ਹਜ਼ਾਰ ਦੀ ਦੇਣੀ ਹੈ।
60,000 ਦਾ ਜੋੜਾ ਹੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਬਾਕੀ ਕੋਈ ਤਸੱਲੀ ਕਰ ਲੇ ਹਨਾ ਆਪਣੇ ਇੱਥੋਂ ਚੋ ਚਵਾ ਕੇ ਤੇ ਆਪਣੀਆਂ ਵੇਚ ਚਾਖ ਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੇ ਜੀ।
ਹਾਂਜੀ ਹਾਂਜੀ, ਤਸੱਲੀ ਕਰ ਲੈ ਭਾਜੀ।
ਜੋ ਵੀ ਆ ਤੁਹਾਡੇ ਸਾਹਮਣੇ ਹੀ ਆ।